ਸਾਰੇ ਜਾਣਦੇ ਆ ਕਿ 8 ਨਵੰਬਰ ਦਿਨ ਸ਼ਨੀਵਾਰ ਨੂੰ ਸ਼ਾਮੀ 5:30 ਵਜੇ ਤੋਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਆਯੋਜਿਤ ਕੀਤਾ ਜਾ ਰਿਹਾ ਹੈ ਆ ਆਈਟੀਆਈ ਬਟਾਲਾ ਦਾ ਜਿਹੜਾ ਪਲੇਗਰਾਉਂਡ ਹੈਗਾ ਉੱਥੇ ਆ ਇਹ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਹੈ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਦੇ ਆ ਓਨਰ ਦੇ ਵਿੱਚ ਇਹ ਲਾਈਟ ਐਂਡ ਸਾਊਂਡ ਸ਼ੋਅ ਇੱਥੇ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਆ ਇਹਦੇ ਵਿੱਚ ਜਿਹੜੀ ਐਂਟਰੀ ਹੈਗੀ ਉਹ ਬਿਲਕੁਲ ਫ੍ਰੀ ਹੈ ਕੋਈ ਕਿਸੇ ਤਰੀਕੇ ਦੀ ਕੋਈ ਟਿਕਟ ਨਹੀਂ ਕੋਈ ਪਾਸ ਦੀ ਨਹੀਂ ਕੋਈ ਵੀ ਇੱਥੇ ਆ ਕੇ ਬੈਠ ਕੇ ਇਸ ਦਾ ਆਨੰਦ ਲੈ ਸਕਦਾ ਹੈ ਤੇ ਮੇਰੀ ਇਹੀ ਇਸ ਰਾਹੀਂ ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਤੁਸੀਂ ਵੱਧ ਤੋਂ ਵੱਧ ਫੈਮਿਲੀ ਨਾਲ ਇੱਥੇ ਆ ਕੇ ਇਹ ਲਾਈਟ ਐਂਡ ਸਾਊਂਡ ਸ਼ੋਅ ਨੂੰ ਦੇਖੋ ਸਰ ਕਿੰਨਾ ਸਮਾਂ ਪ੍ਰੋਗਰਾਮ ਚੱਲੇਗਾ ਦੇਖੋ ਇਹ ਪ੍ਰੋਗਰਾਮ ਜਿਹੜਾ ਹੈ ਅਰਾਊਂਡ ਡੇਢ ਘੰਟੇ ਦਾ ਪ੍ਰੋਗਰਾਮ ਹੋਗਾ ਤੇ ਬੜਾ ਅੱਛਾ ਹਿਸਟਰੀ ਦੇ ਨਾਲ ਇਹ ਜੋੜਨ ਵਾਲੀ ਚੀਜ਼ ਹੈਗੀ ਹੈ ਤੇ ਇਹ ਬੜਾ ਬਿਊਟੀਫੁਲ ਤਰੀਕੇ ਨਾਲ ਡਿਜ਼ਾਈਨਡ ਹੈ ਤੇ باقی ਸਾਰਿਆਂ ਨੂੰ ਬੜਾ ਆਨੰਦ ਆਊਗਾ ਇਸ ਦਾ ਕਿੰਨੀ تیاری ਹੋ ਗਈ ਜੇ ਕਿੱਥੋਂ ਆ ਰਹੇ ਨੇ ਆਰਟਿਸਟਸ ਜਿਹੜੇ ਆ ਰਹੇ ਨੇ ਦੇਖੋ ਆਰਟਿਸਟ ਜਿਹੜੇ ਹੈਗੇ ਪੂਰਾ ਇੱਕ ਸਾਊਂਡ ਐਂਡ ਲਾਈਟ ਸ਼ੋ ਦਾ ਪੂਰਾ ਇੱਕ ਸੈਟਅਪ ਹੈਗਾ ਜਿਹੜਾ ਕਿ ਇੱਥੇ ਗਰਾਊਂਡ ਦੇ ਵਿੱਚ ਸੈਟਅਪ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਪੂਰੇ ਜ਼ਿਲ੍ਹੇ ਚੋਂ ਨਾਟ ਜਸ ਬਟਾਲਾ ਚੋਂ ਸਾਰੇ ਜ਼ਿਲ੍ਹੇ ਚੋਂ ਤੁਸੀਂ ਇੱਥੇ ਆ ਕੇ ਦੇਖੋ ਇੱਕ ਬੜੀ ਦੇਖਣ ਵਾਲੀ ਚੀਜ਼ ਹੈ